ਸਾਡੇ ਕੋਲੇ ਕੰਡਕਟਰ ਦਾ ਫੋਨ ਆਇਆ ਸੀਗਾ ਜੀ।
ਠੀਕ ਹੈ।
ਜਦੋਂ ਸਵਾਰੀਆਂ ਨਾਲ ਅਸੀਂ ਗੱਲ ਕੀਤੀ, ਸਵਾਰੀਆਂ ਉਦੋਂ ਵੀ ਪੂਰਾ ਰੂਡਲੀ ਬੋਲ ਰਹੀਆਂ ਸੀ।
ਠੀਕ ਹੈ।
ਕੰਡਕਟਰ ਵਿਚਾਰਾ ਨਰਮ ਆ, ਉਹਦੇ ਤਾਂ ਸਵਾਰੀਆਂ ਦੇ ਬਿਆਨ ਮੁਤਾਬਕ ਇਹਦੇ ਤਾਂ ਮਾਰਨ ਵੀ ਪਈਆਂ।
ਠੀਕ ਹੈ।
ਉਹਦੇ ਕਰਕੇ ਹੁਣ ਅਸੀਂ ਪੀਸੀਆਰ ਨੂੰ ਫੋਨ ਕੀਤਾ, ਮੁਲਾਜ਼ਮ ਆ ਰਹੇ ਨੇ ਤੇ ਹੁਣ ਉਹ ਆਉਂਦੇ, ਅੱਗੇ ਦੀ ਕਾਰਵਾਈ ਜੋ ਹੋਊਗੀ ਉਹ ਆਪਾਂ ਕਰਾਵਾਂਗੇ ਜੀ।
ਹੂੰ ਜੀ ਦੱਸੋ ਮਾੜਾ ਜਿਹਾ।
ਗੱਲ ਇਹ ਆਧਾਰ ਕਾਰਡ ਮੰਗੇ ਕੰਡਕਟਰ ਨੇ, ਕੰਡਕਟਰ ਨੇ ਸ਼ਕਲ ਮਿਲਾਉਣੀ ਹੁੰਦੀ ਆ ਆਧਾਰ ਕਾਰਡ ਨਾਲ, ਐਡਰੈਸ ਦੇਖਣਾ ਹੁੰਦਾ।
ਹੁਣ ਜੋ ਕੁਛ ਮਰਜ਼ੀ ਕਹਿਣ, ਅਸੀਂ ਨੀ ਉਹਦੇ ਵਿੱਚ ਕੁਛ ਬੋਲਣਾ।
ਹੂੰ
ਇਹ ਜਦੋਂ ਆਲੇ ਕੰਡਕਟਰਾਂ ਦਾ ਵੀ ਮੈਂ ਸ਼ਕਲ ਮਿਲਾਉਣੀ ਆ ਤੇ ਇਹ ਗਲ ਪੈ ਗਈਆਂ ਵੀ ਸ਼ਕਲ ਨਹੀਂ
ਹੂੰ
ਅਸੀਂ ਪਾਗਲਾਂ ਵੀ ਸਿੱਧਾ ਗਾਲੀ ਪੈ ਗਈਆਂ ਹੈਂ।
ਵੇਖਣੀ, ਤੇ ਖਿੱਚਾ ਧੋਈ ਕਰਦੀਆਂ ਕਰਦੀਆਂ ਗੱਡੀ ਦੇ ਵਿੱਚ ਆ ਕੈਬਨ ਜਿਹਾ ਬਣਿਆ ਕੰਡਕਟਰ ਦੇ ਡਰਾਈਵਰ ਦਾ ਵਿੱਚ, ਉਹਦੇ ਵਿੱਚ ਆ ਗਈਆਂ ਇਹ, ਖਿੱਚਾ ਧੋਈ ਕਰਦੀਆਂ ਗਲਮਾ
ਵਿੱਚ ਆਣ
ਹੱਥੋਂ ਪਾਈ ਹੋਈਆਂ?
ਫੜ
ਵਿੱਚ ਆਣ ਕੇ ਗਲ ਪਈਆਂ ਨੇ ਸਾਡੇ ਜੀ।
ਥੱਪੜ ਮਾਰੇ ਜੀ ਚਲਦੀ ਬੱਸ
ਗਲ ਪੈ ਗਈਆਂ
ਥੱਪੜ
ਤੇ,
ਕੰਡਕਟਰ ਦੇ,
ਹੂੰ
ਚੱਲਦੀ ਵਾਸਤੇ ਥੱਪੜ ਮਾਰੇ ਨੇ।
ਥੱਪੜ ਮਾਰੇ ਜੀ ਚਲਦੀ ਬੱਸ।
ਥੱਪੜ ਵੀ ਮਾਰੇ ਆ?
ਹਾਂਜੀ, ਮੇਰੇ ਕੋਲੇ
ਥੱਪੜ ਮਾਰਿਆ ਜੀ।
ਤਿੰਨ ਵਾਰੀ ਥੱਪੜ ਮਾਰੇ ਜੀ ਘੱਟੋ ਘੱਟ
ਵੀਡੀਓ ਵੀ ਹੈਗੀਆਂ ਇਹਨਾਂ ਦੀਆਂ ਗਲ ਪੈਂਦਿਆਂ ਦੀਆਂ।
ਵੀਡੀਓ ਵੀ ਹੈਗੀ ਆ ਜੀ।
ਅੱਛਾ
ਚਲਦੀ ਬੱਸ ਤੇ।
ਬਾਕੀ ਇਹਨਾਂ ਨੇ ਬ- ਗਾਲੀ ਗਲੋਚ ਗਾਲੀ ਗਾਲੀ ਗਲੋਚ ਬਹੁਤ ਕੀਤਾ ਇਹਨਾਂ ਨੇ ਜੀ,
ਬੱਸ ਦਾ ਐਕਸੀਡੈਂਟ ਵੀ ਹੋ ਸਕਦਾ ਸੀ ਚਲਦੀ ਬੱਸ ਤੇ, ਜਿਵੇਂ ਤੰਗ ਕੀਤਾ ਜੀ।
ਅੱਛਾ।
ਵੀ ਕੋਈ ਭੈਣ ਨਹੀਂ ਛੱਡੀ, ਕੋਈ ਧੀ ਨਹੀਂ ਛੱਡੀ।
ਬਹੁਤ ਗਾਲਾਂ ਕੱਢੀਆਂ ਜੀ, ਮਾਂ ਭੈਣ ਤੱਕ ਗਾਲਾਂ ਚੱਲੀਆਂ ਜੀ।
ਮੈਂ ਆਹ ਬਾਈ ਜੀ ਸਵਾਰ ਬਾਈ ਜੀ ਹੁਣੀ ਨਾਲ ਸੀਗੇ।
ਮੈਂ ਅੱਗੇ ਬੈਠਾ ਜੀ, ਬਿਲਕੁਲ ਹੀ ਬੁਰੀ ਗਾਲਾਂ ਕੱਢੀਆਂ ਜੀ ਲੇਡੀਜ਼ਾਂ ਨੇ ਇਹਨਾਂ ਨੂੰ, ਚਲਦੀ ਬੱਸ ਥੱਪੜ ਮਾਰੇ ਜੀ ਕੰਡਕਟਰ ਦੇ।
ਹੂੰ ਤੁਸੀਂ ਕਿੱਥੋਂ ਬੈਠੇ ਸੀਗੇ?
ਮੈਂ ਮੋਗੇ ਤੋਂ ਬੈਠਾ ਸਰ।
ਤੇ ਲੇਡੀਜ਼ ਵੀ ਉੱਥੋਂ ਮੋਗੇ ਤੋਂ ਬੈਠੇ ਸੀ?
ਹਾਂਜੀ ਹਾਂਜੀ ਸਰ।
ਰੌਲਾ ਕਿੱਥੇ ਪਿਆ?
ਮੋਗੇ ਤੋਂ ਅੱਗੇ ਜਾ ਕੇ ਟਿਕਟ ਕੱਟੀ ਜਦੋਂ ਇਹਨਾਂ ਨੇ ਆਧਾਰ ਕਾਰਡ ਚੈੱਕ ਕਰਨ ਨੂੰ ਮੰਗੇ ਨੇ ਤੇ ਇਹਨਾਂ ਨੇ ਮਨਾ ਕਰਤਾ ਕਿ ਆਪਾਂ ਨਹੀਂ ਚੈੱਕ ਕਰਾਣੀ ਸਾਡੀ ਬੱਸ। ਇਹਨਾਂ ਨੇ
ਇਹ ਬੋਲਦੇ ਨੇ ਵੀ ਤੁਹਾਨੂੰ ਅਸੀਂ ਪੈਸੇ, ਸਰਕਾਰ ਤੁਹਾਨੂੰ ਟਿਕਟ ਕੱਟਣ ਦੇ ਦੇ ਦੀ ਆਧਾਰ ਕਾਰਡ ਦੇ, ਵੀ ਤੁਹਾਨੂੰ ਕੁਛ ਨਹੀਂ, ਤੁਸੀਂ ਨਾ ਕੋਈ ਸ਼ਕਲ ਦੇਖ ਸਕਦੇ ਜੇ, ਨਾ ਤੁਸੀਂ ਕੁਛ ਬੋਲ ਸਕਦੇ ਜੇ, ਬਸ।
ਸਾਨੂੰ ਪੰਜ ਹਜ਼ਾਰ ਸੈਲਰੀ ਦਿੰਦੀ ਹੈ, ਇਹ ਦਿੰਦੀ ਹੈ।
ਤੇ ਬਾਕੀ ਇਹਨਾਂ ਨੇ ਆਣ ਕੇ ਗਲ ਪਈਆਂ ਨੇ ਮੇਰੇ ਗਾਂਹ ਆਣ ਕੇ।
ਤੁਸੀਂ ਜੀਐਮ ਸਾਹਿਬ ਨੂੰ ਮਿਲਦੇ ਹੁਣ ਇੱਥੇ?
ਹਾਂਜੀ, ਫੋਨ ਕਰਤਾ ਸੀ ਅਸੀਂ ਇੱਥੇ।
ਆਏ ਕੋਈ ਅਫਸਰ ਤੁਹਾਡੇ?
ਹਾਂਜੀ, ਇੰਸਪੈਕਟਰ ਇੰਸਪੈਕਟਰ ਆਏ ਹੋਏ ਸਾਡੇ।
ਜਿਹੜਾ ਬੱਸ ਦਾ ਰੌਲਾ ਪਿਆ ਜੀ, ਤੁਸੀਂ ਗੱਡੀ ਚੈੱਕ ਕੀਤੀ ਆ?
ਸਾਡੇ ਕੋਲੇ ਕੰਡਕਟਰ ਦਾ ਫੋਨ ਆਇਆ ਸੀਗਾ ਜੀ।
ਠੀਕ ਹੈ।
ਜਦੋਂ ਸਵਾਰੀਆਂ ਨਾਲ ਅਸੀਂ ਗੱਲ ਕੀਤੀ, ਸਵਾਰੀਆਂ ਉਦੋਂ ਵੀ ਪੂਰਾ ਰੂਡਲੀ ਬੋਲ ਰਹੀਆਂ ਸੀ।
ਠੀਕ ਹੈ।
ਕੰਡਕਟਰ ਵਿਚਾਰਾ ਨਰਮ ਆ, ਉਹਦੇ ਤਾਂ ਸਵਾਰੀਆਂ ਦੇ ਬਿਆਨ ਮੁਤਾਬਕ ਇਹਦੇ ਤਾਂ ਮਾਰਨ ਵੀ ਪਈਆਂ।
ਠੀਕ ਹੈ।
ਉਹਦੇ ਕਰਕੇ ਹੁਣ ਅਸੀਂ ਪੀਸੀਆਰ ਨੂੰ ਫੋਨ ਕੀਤਾ, ਮੁਲਾਜ਼ਮ ਆ ਰਹੇ ਨੇ ਤੇ ਹੁਣ ਉਹ ਆਉਂਦੇ, ਅੱਗੇ ਦੀ ਕਾਰਵਾਈ ਜੋ ਹੋਊਗੀ ਉਹ ਆਪਾਂ ਕਰਾਵਾਂਗੇ ਜੀ।
ਹੂੰ ਠੀਕ ਹੈ।
ਗੱਡੀ ਦਾ ਟਾਈਮ ਵੀ ਮਿਸ ਹੋਇਆ ਜੀ।
ਓਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਇਹੋ ਜਿਹੀਆਂ ਸਵਾਰੀਆਂ ਨੂੰ ਜਿਹੜੇ ਰੂਟਲੀ ਬੋਲਦੀਆਂ?
ਬਹੁਤ ਗਲਤ ਆ ਜੀ, ਸਰਕਾਰ ਨੇ ਸਹੂਲਤ ਦਿੱਤੀ ਆ, ਉਹਦਾ ਫਾਇਦਾ ਲਓ ਜੀ। ਸਾਰਿਆਂ ਦੇ ਘਰੇ ਮਾਵਾਂ ਧੀਆਂ ਭੈਣਾਂ ਨੇ, ਸਭ ਦੀਆਂ ਸਾਂਝੀਆਂ ਨੇ, ਪਰ ਇਹ ਚੀਜ਼ ਬਹੁਤ ਗਲਤ ਆ।
ਹੂੰ
ਇੱਕ ਇਕੱਲੇ ਬੰਦੇ ਤੇ ਤਿੰਨ ਬੁੜੀਆਂ ਹੱਥ ਚੱਕਣ ਬਹੁਤ ਮਾੜੀ ਗੱਲ ਆ ਜੀ।
ਠੀਕ।
ਬੰਦੇ ਦਾ ਕਸੂਰ ਹੁੰਦਾ, ਜਨਾਨੀਆਂ ਦਾ ਕਸੂਰ ਆ ਜੀ ਸਾਰਾ।
ਕੀ ਹੋਇਆ ਕੀ ਹੈ ਜਨਾਨੀਆਂ ਦਾ?
ਉਹ ਜਨਾਨੀਆਂ ਆਧਾਰ ਕਾਰਡ ਪਿੱਛੇ ਮੰਗ ਰਹੀਆਂ ਸੀਗੀਆਂ।
ਅੱਛਾ।
ਉਹਨੇ ਮੈਨੇ ਕਿਹਾ ਮੂੰਹ ਤੋਂ ਮਾਸਕ ਲਾ, ਉਹ ਬੀਬੀ ਕਿੱਥੇ ਚਸ਼ਮੇ ਵਾਲੀ, ਉਹਨੇ ਦੇਖਿਆ ਸਾਰਾ ਵੀ ਮਾਸਕ ਲਾਓ, ਆਪਣਾ ਚਿਹਰਾ ਦਿਖਾਓ ਵੀ ਆਧਾਰ ਕਾਰਡ ਹੋਰ ਨਾ ਹੋਵੇ।
ਅੱਛਾ। ਠੀਕ ਹੈ।
ਉਹਨੇ ਆਧਾਰ ਕਾਰਡ ਨੂੰ ਮੂੰਹ ਨੰਗਾ ਕਰਨ ਪਿੱਛੇ ਇਤਰਾਜ਼ ਕੀਤਾ, ਹੱਥੋਂ ਪਾਈ ਹੋ ਗਈਆਂ ਬਸ ਉਹਦੇ ਨਾਲ।
ਓਕੇ। ਕੰਡਕਟਰ ਨਾਲ?
ਹਾਂ, ਕਨੈਕਟਰ ਨਾਲ।
ਅੱਛਾ, ਜ਼ਿਆਦਾ ਕੰਮ ਵੱਧ ਗਿਆ ਸੀ?
ਕੰਡਕਟਰ ਦਾ ਵੈਸੇ ਕੋਈ ਕਸੂਰ ਨਹੀਂ ਹੈਗਾ, ਉਹ ਪਿੱਛੇ ਹਟ ਗਿਆ ਸਗੋਂ, ਉਹਨੂੰ ਜਦੋਂ ਕੁੱਟਣ ਲੱਗੇ ਪਿੱਛੇ ਹਟ ਗਿਆ ਸਗੋਂ, ਵਿਚਾਰਾ ਸਿਆਣਾ ਸੀ।
ਓਕੇ।
ਕਸੂਰ ਤਾਂ ਦੇਖੋ ਜਨਾਨੀਆਂ ਦੇ ਜਿਹੜਾ ਹੱਥੋਂ ਪਾਈ ਹੋਈਆਂ ਨਾ, ਗਲਤ ਗੱਲ ਹੈ।
ਨਾਲੇ ਉਹਨੇ ਅੱਗੋਂ ਚਟਕਣੀ ਵੀ ਲਾ ਲਈ, ਉਹਨੇ ਚਟਕਣੀ ਲਾ ਲਈ, ਫੇਰ ਵੀ ਅੰਦਰ ਮਾਰਨ ਗਈਆਂ।
ਹਾਂ।
ਅੱਛਾ।
ਬੁੜੀਆਂ ਹੀ ਗਲਤ ਉਹ।
ਹੁਣ ਕਿੱਥੇ ਗਈਆਂ ਉਹ?
ਸਾਹਮਣੇ ਖੜੀ ਜੀ।
ਅਸੀਂ ਗੱਡੀ ਨਹੀਂ ਰੋਕੀ ਸਾਰਾ।
ਹਾਂਜੀ।
ਮੇਰੀ ਗੱਲ ਸੁਣ ਲਓ, ਇਹ ਕਹਿੰਦੇ ਆਧਾਰ ਕਾਰਡ ਦੋ, ਟਿਕਟ ਕੱਟਣੀ, ਠੀਕ ਆ?
ਠੀਕ ਹੈ।
ਅਸੀਂ ਆਧਾਰ ਕਾਰਡ ਕੱਢ ਲਏ, ਸਾਨੂੰ ਪਤਾ ਹੀ ਸੀ ਵੀ ਆਧਾਰ ਕਾਰਡ ਵਾਲੀ ਬੱਸ ਆ।
ਹੂੰ।
ਜਦੋਂ ਸਰਕਾਰ ਨੇ ਜੇ ਲੇਡੀਜ਼ ਨੂੰ ਸਹੂਲਤ ਦਿੱਤੀ, ਲੇਡੀਜ਼ ਤਾਂ ਹੀ ਚੜ੍ਹਦੀ, ਅੱਗੇ ਪੈਸੇ ਲੈ ਕੇ ਟਿਕਟਾਂ ਕਟਾਉਂਦੇ ਸੀ ਨਾ ਆਪਾਂ ਸਾਰੇ ਬੰਦੇ ਬੁੜੀਆਂ, ਠੀਕ ਆ?
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹ ਇਹ ਅਸੀਂ ਮੈਂ ਆਪਦਾ, ਇਹ ਕਹਿੰਦੇ ਆਪਦਾ ਆਪਦਾ ਆਧਾਰ ਕਾਰਡ ਫੜ ਲਓ। ਮੈਂ ਆਪਦਾ ਆਧਾਰ ਕਾਰਡ ਫੜ ਲਿਆ, ਦੀਦੀ ਨੇ ਆਪਦਾ ਫੜ ਲਿਆ, ਠੀਕ ਆ?
ਹੂੰ।
ਬੇਟੀ ਬੈਠੀ ਸੀ ਸਾਈਡ ਤੇ, ਮੈਂ ਉਹਦਾ ਆਧਾਰ ਕਾਰਡ ਫੜ ਲਿਆ, ਟਿਕਟ ਕਟਾ ਲਈ। ਇਹ ਕਹਿੰਦੇ ਮੂੰਹ ਦਿਖਾਓ।
ਤੁਹਾਡੇ ਮੂੰਹ ਬੰਨੇ ਸੀਗੇ?
ਨਾ ਜੀ, ਐਂ ਸੀ ਬੈਠੇ ਅਸੀਂ ਤਾਂ, ਕੋਈ ਮੂੰਹ ਨਹੀਂ ਬੰਨਿਆ।
ਅੱਛਾ।
ਅਸੀਂ ਕਾਹਤੋਂ ਬੰਨਾਂਗੇ ਮੂੰਹ? ਅਸੀਂ ਕਿਹੜਾ ਵੀ ਕੋਈ ਚੋਰ ਆ, ਮੂੰਹ ਬੰਨਾਂਗੇ ਆਪਾਂ?
ਹੂੰ
ਜੇ ਤਾਂ ਸਾਡਾ ਐਦਾਂ ਮੂੰਹ ਕੀਤਾ ਹੁੰਦਾ ਨਾ, ਤੇ ਇਹ ਕਹਿੰਦੇ ਵੀ ਮੂੰਹ ਦਿਖਾਓ, ਅਸੀਂ ਐਂ ਕਰ ਲੈਂਦੇ ਦਿਖਾਉਣ ਨੂੰ, ਸਾਨੂੰ ਕੀ ਆ, ਸਾਡੇ ਕਿਹੜਾ ਮੂੰਹ ਤੋਂ ਕੁਛ ਲੈ ਜਾਣਾ, ਠੀਕ ਆ?
ਹੂੰ ਹੂੰ ਹੂੰ
ਇਹ ਮੁੰਡੇ ਨੂੰ ਥੋੜਾ ਜਿਹਾ ਨਾ ਗਰਮੀ ਨਾਲ ਬੋਲਦਾ, ਥੋੜਾ ਜਿਹਾ ਪਿਆਰ ਨਾਲ ਬੋਲੇ, ਲੜਾਈ ਕਿਤੇ ਨਹੀਂ ਹੁੰਦੀ, ਠੀਕ ਆ?
ਹੂੰ। ਤੁਹਾਨੂੰ ਰਫ ਬੋਲਿਆ?
ਹਾਂ।
ਕੀ ਕਿਹਾ ਤੁਹਾਨੂੰ ਉਹਨੇ?
ਵੀ ਮੂੰਹ, ਅਸੀਂ ਕਿਹਾ ਵੀ ਲੇ ਬੇਟੀ ਆ, ਉਹਦਾ ਮੂੰਹ ਦੇਖਣਾ ਵੀ ਆਧਾਰ ਕਾਰਡ ਅਗਰ ਸ਼ਕਲ ਮੈਚ ਕਰਨੀ ਚਾਹੀਦੀ ਆ। ਜਿਹੜੇ ਬੱਚਿਆਂ ਦੇ ਚਲੋ ਬਚਪਨ ਦੇ ਵੀ ਆਧਾਰ ਕਾਰਡ ਬਣੇ, ਆਪਾਂ ਉਹਨਾਂ ਨੂੰ ਅਪਡੇਟ ਵੀ ਕਰਾਵਾਂਗੇ। ਕਈ ਵਾਰ ਆਪਾਂ ਫੋਟੋ ਨਹੀਂ ਚੇਂਜ ਕਰਵਾਉਂਦੇ, ਇਹ ਗੱਲ ਤਾਂ ਮੰਨਦੇ ਹੋ ਤੁਸੀਂ,
ਹੂੰ
ਹਾਂਜੀ।
ਠੀਕ ਆ? ਉਲਟਾ ਅਸੀਂ ਫਿਰ ਇਹ ਸਾਡੀ ਵੀਡੀਓ ਬਣਾਉਣ ਲੱਗ ਗਏ। ਮੈਂ ਇਹਦਾ ਫੋਨ ਖੋਹੰਦੀ ਸੀਗੀ, ਮੈਂ ਇਹਦੇ ਕੋਈ ਥੱਪੜ ਨਹੀਂ ਮਾਰਿਆ, ਕੁਛ ਨਹੀਂ ਕੀਤਾ, ਮੈਂ ਸਿਰਫ ਇਹਦਾ ਫੋਨ ਖੋਹੰਦੀ ਸੀ ਵੀ ਤੂੰ ਵੀਡੀਓ ਕਿਉਂ ਬਣਾਉਣਾ, ਠੀਕ ਆ?
ਹੂੰ। ਠੀਕ ਹੈ ਜੀ।
ਇਹਨੇ ਪਤਾ ਨਹੀਂ ਕਿੰਨੇ ਮਿੰਟ ਦੀ ਪੂਰੀ ਐਂ ਬੈਠ ਕੇ ਸਾਡੀ ਤਿੰਨਾਂ ਦੀ ਐਂ ਵੀਡੀਓ ਬਣਾਉਂਦਾ ਰਿਹਾ ਐਵੇਂ ਕਰਕੇ।
ਹੂੰ।
ਇਹਨੂੰ ਹੱਕ ਹੈਗਾ ਸਾਡੀ ਵੀਡੀਓ ਬਣਾਉਣ ਦਾ? ਮੈਂ ਇਹਨੂੰ ਸਿਰਫ ਐਂ ਕਿਹਾ, ਮੈਂ ਕਿਹਾ ਲਾਈਵ ਹੋ ਜਾ ਜਾਂ ਤਾਂ।
ਕੀ ਕਹਿਣਾ ਚਾਹੁੰਦੇ ਤੁਸੀਂ ਹੁਣ? ਹੂੰ
ਮੈਂ ਕਿਹਾ ਮੈਂ ਇੰਨੀ ਗੱਲ ਕਹੀ ਹੈ, ਮੈਂ ਨਹੀਂ ਕਹਿੰਦੀ ਵੀ ਮੈਂ ਮੁੱਕਰਦੀ ਨਹੀਂ। ਮੈਂ ਕਿਹਾ ਵੀ ਨੀਚੇ ਹੋ ਕੇ ਗੱਲ ਕਰ ਲੈ ਸਾਡੇ ਨਾਲ, ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਤੇਰਾ।
ਹੂੰ। ਕਿੱਥੋਂ ਬੈਠੇ ਸੀ ਤੁਸੀਂ?
ਹਾਂਜੀ, ਅਸੀਂ ਕੋਟਕਪੂਰੇ ਤੋਂ ਬੈਠੇ ਹਾਂ ਜੀ।
ਕਿੱਥੋਂ ਬੈਠੇ ਹੋ? ਠੀਕ ਆ। ਤੇ ਚੈਕਿੰਗ ਕਿੱਥੋਂ ਚੱਲੀ ਤੁਹਾਡੀ?
ਹਾਂ,
ਇਹ ਜਿਹੜਾ ਟਿਕਟ ਦਾ ਰੌਲਾ ਕਿੱਥੇ ਪਿਆ ਸੀ?
ਕੋਟਕਪੂਰੇ ਤੋਂ ਅਸੀਂ ਉਤਰੇ ਹਾਂ ਇੱਥੇ, ਉੱਥੋਂ ਮੋਗੇ ਤੋਂ ਸ਼ਾਇਦ ਚੜੇ ਹਾਂ ਆ ਕੇ ਫੇਰ ਦੁਬਾਰਾ।
ਠੀਕ ਆ।
ਪਿੱਛੇ ਵੀ ਅਸੀਂ ਆਧਾਰ ਕਾਰਡ ਦਿੱਤਾ ਆਪਦਾ।
ਪਿੱਛੇ ਵੀ ਤੁਸੀਂ ਜੋ ਆਧਾਰ ਕਾਰਡ ਦੇਤਾ ਸੀ, ਫਿਰ ਅੱਗੇ ਆ ਕੇ ਆਧਾਰ ਕਾਰਡ ਚੈੱਕ ਕਰਨ ਦਾ ਤਾਂ ਕੋਈ ਮਤਲਬ ਨਹੀਂ ਸੀ।
ਨਹੀਂ ਨਹੀਂ, ਉਹ ਆਉਣੀ ਬੱਸ ਉੱਥੋਂ ਤੱਕ ਸੀਗੀ।
ਅੱਛਾ, ਉਹ ਬੱਸ ਹੀ ਉੱਥੋਂ ਤੱਕ ਆਈ ਸੀ।
ਹਾਂਜੀ, ਅਸੀਂ ਜਗਰਾਉਂ ਤੋਂ ਆ ਕੇ ਬੱਸ ਬਦਲੀ ਆ ਜੀ।
ਫੇਰ ਜਗਰਾਉਂ ਤੋਂ ਅਸੀਂ ਆ ਕੇ ਬੱਸ ਬਦਲੀ ਆ।
ਠੀਕ ਹੈ। ਨਹੀਂ, ਮੋਗੇ ਤੋਂ ਬਦਲੀ ਆ, ਜਗਰਾਉਂ ਤੇ ਖੜੇ ਆ ਤੁਸੀਂ ਇਸ ਟਾਈਮ ਤੇ?
ਆ ਮੋਗੇ ਜੀ, ਮੋਗੇ ਤੋਂ ਚੜੇ।
ਮੋਗੇ ਤੋਂ ਚੜੇ ਸੀ, ਜਗਰਾਉਂ ਤਾਂ
ਅੱਛਾ, ਮੋਗੇ ਤੋਂ ਆ ਕੇ ਤੁਸੀਂ ਦੁਬਾਰਾ ਬੱਸ ਬਦਲੀ ਕੀਤੀ ਆ, ਮਤਲਬ ਮੋਗੇ ਤੋਂ ਆ ਕੇ ਰੌਲਾ ਪਿਆ।
ਹਾਂਜੀ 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 ਹਾਂਜੀ।
ਕਿੱਥੋਂ ਜਾ ਕੇ ਰੌਲਾ ਪਿਆ ਸੀ, ਕਿੱਥੇ ਕਿਤੇ?
ਕਿਤੇ ਨਹੀਂ ਵੀਰੇ,
ਮੋਗੇ ਤੋਂ ਅੱਗੇ ਜਾ ਕੇ ਇਹਨਾਂ ਨੇ ਜਦੋਂ ਟਿਕਟ ਕੱਟਣ ਲੱਗੇ, ਉਹਦੇ ਰੌਲਾ ਪਿਆ ਜੀ। ਕੋਈ ਗੱਲ ਨਹੀਂ ਸੀ ਜੀ।
ਹੂੰ।
ਐਡੀ ਕੋਈ ਗੱਲ ਨਹੀਂ ਹੈਗੀ।
ਅਸੀਂ ਵੀ ਸਮਾਜ ਸੇਵੀ ਆ। ਮੈਂ ਫਰੀਦਕੋਟ ਜ਼ਿਲ੍ਹੇ ਦੀ ਪ੍ਰਧਾਨ ਆ ਜੀ, ਮਜ਼ਦੂਰ ਮੁਕਤੀ ਮੋਰਚਾ 'ਚ ਕੰਮ ਕਰਦੀ ਆ ਪੰਜ ਸਾਲ ਤੋਂ।
ਠੀਕ ਠੀਕ ਆ।
ਕੋਈ ਗੱਲ ਨਹੀਂ ਹੋਈ। ਸ- ਅਸੀਂ ਵੀ ਸਮਾਜ ਸੇਵਕੀ ਆ, ਸਾਰਿਆਂ ਦੀ ਅਸੀਂ ਵੀ ਇੱਜ਼ਤ ਕਰਨਾ ਜਾਣਦੇ ਆ। ਬਸ ਇਹ ਨਾ ਮੇਰੀ ਟਿਕਟ ਕੱਟੀ ਐ, ਇਹਦੀ ਕੱਟੀ ਐ। ਕੁੜੀ ਦਾ ਜਦੋਂ ਆਧਾਰ ਕਾਰਡ ਫੜਾਇਆ, ਇਹ ਕਹਿੰਦਾ ਮੈਨੂੰ ਕੁੜੀ ਦੀ ਸ਼ਕਲ ਵਿਖਾਓ। ਬਸ ਸ਼ਕਲ ਤੋਂ ਅਸੀਂ ਇਹ ਕਿਹਾ ਕਿ ਅਸੀਂ ਕੁੜੀ ਦੀ ਸ਼ਕਲ, ਤੂੰ ਟਿਕਟ ਕੱਟਣੀ ਹੈ, ਕੁੜੀ ਦੀ ਸ਼ਕਲ ਵੇਖ ਕੇ ਕੱਟਣੀ ਹੈ ਜਾ ਕੇ ਆਧਾਰ ਕਾਰਡ ਨਾ ਕੱਟਣੀ ਹੈ।
ਹੂੰ ਹੂੰ।
ਬਸ ਇਹੀ ਗੱਲ ਹੋਈ। ਕਹਿੰਦਾ ਤੁਸੀਂ ਤਾਂ ਬੰਦਿਆਂ ਦੇ ਆਧਾਰ ਕਾਰਡ ਲਈ ਫਿਰੋਗੇ, ਦਸ ਲੇਡੀ ਬੰਦੇ ਦੀ ਆਧਾਰ ਕਾਰਡ ਦੇ ਕੇ ਕਿਵੇਂ ਐ ਕਿਵੇਂ ਟਿਕਟ ਕਟਾ ਲਾਂਗੇ ਅਸੀਂ?
ਕਹਿੰਦੇ ਤੁਸੀਂ ਤਾਂ ਆਪਦੇ ਹਸਬੈਂਡ ਦਾ ਆਧਾਰ ਚੱਕ ਹੀ ਫਿਰੋਂਗੇ। ਐ ਅਸੀਂ ਬੰਦੇ ਦਾ ਕਿਵੇਂ ਚੱਕ ਕੇ ਤੁਹਾਨੂੰ ਦੇ ਦਾਂਗੇ ਆਧਾਰ ਕਾਰਡ?
ਜੇ ਸਾਡਾ ਆਧਾਰ ਕਾਰਡ ਗਲਤ ਸੀ, ਸਾਡਾ ਤਾਂ ਮੋ- ਜੋ ਮਰਜ਼ੀ ਕਰ ਦੇਗਾ।
ਠੀਕ ਹੈ ਜੀ।
ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਆ ਕੇ ਇਹਨੇ ਮਸਲਾ ਬਣਾ ਲਿਆ।
ਅਸੀਂ ਤਾਂ ਕੁਛ ਨਹੀਂ ਸਰ ਕਹਿਣਾ ਚਾਹੁੰਦੇ। ਅਸੀਂ ਤਾਂ ਕਹਿੰਦੇ ਵੀ ਜੋ ਜੇ ਅਸੀਂ ਕੁਛ ਗਲਤ ਕੀਤਾ ਤਾਂ ਸਾਡੇ ਨਾਲ ਕੁਛ ਵੀ ਹੋਵੇ।
ਅਸੀਂ ਕੀ ਕਹਿਣਾ ਚਾਹੁੰਦੇ? ਇਸ ਤਾਂ ਕੁਛ ਨਹੀਂ, ਇਸ ਤਾਂ ਐਵੇਂ। ਹਾਂ,
ਜੇ ਬੰਦਾ ਗਲਤ ਬੋਲਿਆ ਤਾਂ ਅਸੀਂ ਬੋਲਾਂਗੇ ਨਾ, ਅਸੀਂ ਵੀ ਪਰਿਵਾਰ ਵਾਲੇ ਆ,
ਠੀਕ।
ਸਾਨੂੰ ਕੀ ਲੋੜ ਹੈ?
ਅਸੀਂ ਇਸ ਕਿਸੇ ਦੀ ਇੱਜ਼ਤ ਕਰਨਾ, ਅਸੀਂ ਵੀ ਸਿੱਖੇ ਆ।
ਤੁਸੀਂ ਤੁਹਾਨੂੰ ਨੀ ਗਲਤ ਬੋਲਤਾ, ਇਹਨਾਂ ਨੂੰ ਨੀ ਗਲਤ। ਇਹ ਬੈਠੇ ਸੀ ਵਿੱਚ, ਇਹਨਾਂ ਨੂੰ ਨੀ ਕੁਛ ਬੋਲਿਆ। ਪੁੱਛੋ ਇਹਨਾਂ ਨੂੰ ਕੁਛ ਇੱਕ ਵਾਰੀ ਵੀ ਕੋਈ।
ਕੋਈ।